ਸਾਰਿਆਂ ਨੂੰ ਲੋਕਾਂ ਨੂੰ ਵਧਾਈਆਂ ਅੱ비 ਤੋਂ ਪਾਰਟੀ ਸ਼ੁਰੂ ਹੋਈ ਹੈ ਖਰੜ ਨਗਰ ਕੌਂਸਲ ਪ੍ਰਧਾਨ ਦੀ ਕੁਰਸੀ ਤੇ ਜੋ ਹੁਣ ਜਿੰਨਾਂ ਦੇ ਸਿਰ ਤੇ ਹੁਣ ਤੱਕ ਜਸਪ੍ਰੀਤ ਕੌਰ ਲੌਂਗਿਆ ਰਾਜ ਕਰ ਰਹੀ ਸੀ ਕੁਰਸੀ ਤੇ ਬੈਠੀ ਸੀ ਹੁਣ ਉਹਨਾਂ ਨੇ ਹੀ ਉਹ ਕੁਰਸੀ ਉਹਨਾਂ ਦੇ ਹੱਥੋਂ ਖਚ ਲਈਆ ਜੀ ਹਾਂ ਕੁਰਸੀ ਹੁਣ ਉਹਨਾਂ ਦੇ ਹੱਥੋਂ ਗਈ ਜਸਪ੍ਰੀਤ ਕੌਰ ਲੌਂਗਿਆ ਦੇ ਖਿਲਾਫ ਬੇਬਰੋਸਗੀ ਦਾ ਮਤਾ ਜਿਹੜਾ ਪਾਇਆ ਗਿਆ ਸੀ ਉਸ ਦੇ ਵਿੱਚ ਉਹ ਹਾਰ ਗਏ ਤੇ ਉਹਨਾਂ ਦੇ ਵਿਰੋਧੀ ਨੇ ਜਿੱਤ ਹਾਸਲ ਕੀਤੀ ਤਾਂ ਹੁਣ ਦੱਸਦੇ ਕਿ ਜਸਪ੍ਰੀਤ ਕੌਰ ਲੌਂਗਿਆ ਅਕਾਲੀ ਦਲ ਦੇ ਨਾਲ ਸੰਬੰਧ ਰੱਖਦੇ ਸੀ ਤੇ ਹੁਣ ਸੱਤਾ ਦੇ ਵਿੱਚ ਪਾਰਟੀ ਸੱਤਾ ਤੇਰ ਪਾਰਟੀ ਆਮ ਆਦਮੀ ਪਾਰਟੀ ਦੀ ਐਮਐਲਏ ਅਨਮੋਲ ਗਗਨਮਾਨ ਖਰੜ ਦੀ ਐਮਐਲਏ ਆ ਤੇ ਬੇਪਰੋਸਗੀ ਦਾ ਮਤਾ ਜੋ ਪਾਇਆ ਗਿਆ ਸੀ ਉਹਨਾਂ ਦੇ ਖਿਲਾਫ ਉਸ ਦੇ ਵਿੱਚ ਉਹ ਹਾਰ ਗਏ ਤੇ ਵਿਰੋਧੀ ਨੇ ਜਿੱਤ ਹਾਸਲ ਕੀਤੀ ਤੁਹਾਨੂੰ ਪੂਰੀ ਜਾਣਕਾਰੀ ਦੇ ਦੰਨੇ ਆ ਪਹਿਲਾਂ ਜਸਪ੍ਰੀਤ ਕੌਰ ਲੌਂਗਿਆ ਕੀ ਕੁਝ ਕਹਿ ਰਹੇ ਨੇ ਉਹ ਸੁਣ ਲਵੋ ਅੱਜ ਬੇਪਰਵਹੁਗੀ ਦਾ ਜੋ ਮਤਾ ਸੀ ਉਸ ਦੇ ਵਿੱਚ ਮੇਰੇ ਆਪੋਜੀਸ਼ਨ ਨੇ ਦੇ ਤਰ੍ਹਾਂ ਹਾਸਲ ਕੀਤੀ ਹੈ ਤੇ ਅੱਜ ਤੋਂ ਬਾਅਦ ਜੋ ਪ੍ਰਧਾਨਗੀ ਹੈ ਉਹ ਮੇਰੇ ਹੱਥੋਂ ਹੋ ਜਾ ਜੂਈ ਹੈ ਲੇਕਿਨ ਮੈਂ ਉਸ ਪਰਮਾਤਮਾ ਦਾ ਅੱਜ ਵੀ ਸ਼ੁਕਰੀਆ ਦਾ ਕਰਦੀ ਹਾਂ ਕਿਉਂਕਿ ਉਹਨਾਂ ਦੀ ਜੋ ਰਜ਼ਾ ਹੁੰਦੀ ਹੈ ਉਹ ਭਲੇ ਵਾਸਤੇ ਹੁੰਦੀ ਹੈ ਸੋ ਜੋ ਪਰਮਾਤਮਾ ਦੀ ਰਜ਼ਾ ਸੀਗੀ ਮੈਂ ਉਸ ਦੇ ਉਹਨਾਂ ਦੀ ਰਜ਼ਾ ਦੇ ਵਿੱਚ ਹੀ ਥਾਂ ਕਰਦੀ ਹਾਂ ਉਹਨਾਂ ਦੀ ਜੋ ਰਜ਼ਾ ਹੈ ਸਦਾ ਭਲੇ ਲਈ ਹੁੰਦੀ ਹੈ ਤੁਹਾਡੇ ਨਾਲ ਅੱਜ 2 ਐਮਸੀ ਆਏ ਆ ਤੁਹਾਡੇ ਨਾਲ ਦੇ ਬਾਕੀ ਐਮਸੀ ਕਿਉਂ ਨਹੀਂ ਆਏ ਜੀ ਮੇਰੇ ਨਾਲ 2 ਐਮਸੀ ਆਏ ਆ ਕਿਉਂਕਿ ਮੈਨੂੰ ਜ਼ਰੂਰਤ ਜਿੰਨੀ ਸੀ ਜੀ ਮੈਂ ਲੈ ਕੇ ਆਈਆਂ ਤੇ ਬਾਕੀ ਐਮਸੀਆਂ ਦਾ ਥੋੜਾ ਜਿਹਾ ਥ੍ਰੈਟ ਸੀਗਾ ਅਸੀਂ ਤਾਂ ਨਹੀਂ ਆਣ ਦਿੱਤੇ ਆ ਕਈ ਵਾਰ ਕੋਈ ਕਿਸੇ ਚੀਜ਼ ਦੀ ਥ੍ਰੈਟ ਹੁੰਦੀ ਆ ਸੀ ਉਹਨਾਂ ਨੂੰ ਤਾਂ ਨਹੀਂ ਲੈ ਕੇ ਆਏ ਜਿਹੜੀ ਉਹਨਾਂ ਨੇ ਅੱਜ ਪੇਸ਼ ਕਰਨਾ ਸੀਗਾ ਆਪਣੇ ਆਪ ਨੂੰ ਬੇਬੋਸ ਕਿਉਂਕਿ ਮਤਾ ਇਹ ਆਇਆ ਸੀਗਾ ਕਿ ਮੈਂ ਆਪਣੇ ਜੋ ਬਹੁਮਤ ਤਾਂ ਹੋਣੀ ਸੀ ਸਾਬਤ ਕਰਨਾ ਉਹਨਾਂ ਨੇ ਆਪਣਾ ਬਹੁਮਤ ਸਾਬਤ ਕਰਨਾ ਸੀਗਾ ਇਸ ਲਈ ਮੈਨੂੰ ਇਹਨੇ ਐਮਸੀ ਦੀ ਜ਼ਰੂਰ ਸੁਣੀ ਜਿੰਨੀ ਉਹਨਾਂ ਨੂੰ ਜ਼ਰੂਰਤ ਸੀ ਤੇ ਉਹ ਆਪਣੇ ਐਮਸੀਆਂ ਨੂੰ ਲੈ ਕੇ ਆਏ ਸੀ ਦੋ ਐਮਐਲਏ ਜਿਹੜੇ ਕਦੀ ਮੀਟਿੰਗ ਦੇ ਵਿੱਚ ਨਹੀਂ ਪਹੁੰਚੇ ਅੱਜ ਦੋਨੋਂ ਦੇ ਦੋਨੋਂ ਐਮਐਲਏ ਵੀ ਮੀਟਿੰਗ ਦੇ ਵਿੱਚ ਪਹੁੰਚੇ ਸੀਗੇ ਜੋ ਉਹਨਾਂ ਨੇ VOTING ਕਰਨੀ ਸੀਗੀ ਮੇਰੇ ਖਿਲਾਫ VOTING ਕਰਨੀ ਸੀ ਤੁਸੀਂ ਤੋਂ ਲਾਣ ਦੀ ਸੋ ਅੱਜ ਉਹ ਆਪਣੇ ਜੋ ਉਤਾਰਨ ਦੀ ਸੀਗੀ ਉਹਨਾਂ ਦੇ ਵਿੱਚ ਕਾਮਯਾਬ ਹੋ ਗਿਆ ਤੁਸੀਂ 4 ਸਾਲਾਂ ਤਿੰਨ ਜਿੰਨੇ ਵੀ ਰਹੇ ਕਿੰਨੇ ਕੰਮ ਕਰੇ ਕਿੰਨੇ ਵਿਕਾਸ ਤੁਸੀਂ ਕਰਨ ਕਰਿਆ ਹ ਤੱਕ ਦੇਖੋ ਪਿਛਲੇ ਆਪਣੇ ਕੌਰਮ ਦੇ ਵਿੱਚ ਅੱਜ ਤੋਂ ਪਹਿਲਾਂ ਜਿੰਨਾ ਵੀ ਕੌਰਮ ਹੈ ਉਸ ਦੇ ਵਿੱਚ ਮੈਂ ਲਗਭਗ 500 ਤੋਂ 600 ਕਰੋੜ ਦੇ ਕੰਮ ਹੈ ਜਿਹੜੇ ਪਾਸ ਕਰ ਚੁੱਕੀ ਹਾਂ ਰੀਸੈਂਟਲੀ ਮੈਂ 200 ਕਰੋੜ ਦੀ ਮੀਟਿੰਗ ਪਾਸ ਕੀਤੀ ਸੀ ਹੁਣ ਮੈਂ ਤੁਹਾਨੂੰ ਇਹਨਾਂ ਕਹਿੰਦੀ ਆਂ ਵੀ ਇਹ ਮੀਟਿੰਗ ਹੈ ਜਿਹੜੀ ਮੇਰੇ ਵੱਲੋਂ ਪਾਸ ਕੀਤੀ ਗਈ ਹੈ ਕੱਲ ਨੂੰ ਜਿੰਨੇ ਮਰਜ਼ੀ ਉਦਘਾਟਨ ਕੀਤੇ ਜਾਣ ਲੇਕਿਨ ਪ੍ਰਧਾਨ ਨਗਰ ਕੌਂਸਲ ਦੀ ਉਸ ਪ੍ਰਸੀਡਿੰਗ ਦੇ ਵਿੱਚ ਸਾਈਨ ਸਿਗੇ ਜੋ ਜਸਪ੍ਰੀਤ ਕੋਰ ਲੌਂਗਿਆ ਨੇ ਕੀਤੇ ਸੀ 200 ਕਰੋੜ ਦੀ ਮੀਟਿੰਗ Uh, 70 ਕਰੋੜ ਦੀ ਮੀਟਿੰਗ 58 ਕਰੋੜ ਦੀ ਮੀਟਿੰਗ ਅਲੱਗ-ਅਲੱਗ ਜਿਹੜੀਆਂ ਮੈਂ ਮੀਟਿੰਗਾਂ ਕੀਤੀਆਂ ਨੇ ਕਰੋੜਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਆਪਣੇ ਸ਼ਹਿਰ ਦੇ ਵਿਕਾਸ ਕਾਰਜਾਂ ਵਿੱਚ ਮੀਟਿੰਗਾਂ ਕੀਤੀਆਂ ਜਿਦੇ ਵਿੱਚ ਕਜੋਲੀ ਵਾਟਰ ਬਾਕਸ ਦੀਆਂ ਮੀਟਿੰਗਾਂ ਹੋਈਆਂ ਨੇ ਐਸਟੀਪੀ ਦੀਆਂ ਮੀਟਿੰਗਸ ਹੋਈਆਂ ਨੇ ਬਿਊਟੀਫਿਕੇਸ਼ਨ ਦੀਆਂ ਮੀਟਿੰਗਸ ਹੋਈਆਂ ਡਿਵੈਲਪਮੈਂਟ ਦੀ ਮੀਟਿੰਗ ਹੋਈ ਹੈ ਤੇ ਆਪਣਾ ਕਮਿਊਨਿਟੀ ਸੈਕਟਰਸ ਦੀ ਮੀਟਿੰਗ ਹੋਈ ਹੈ ਆਡੀਟੋਰੀਅਮ ਹੋ ਗਿਆ ਆਪਣੇ ਸ਼ਹਿਰ ਦੇ ਵਿਕਾਸ ਲਈ ਵੱਡੇ ਪੱਧਰ ਦੇ ਵਿਕਾਸ ਲਈ ਮੈਂ ਮੀਟਿੰਗਸ ਕੀਤੀਆਂ ਸੀ ਮਤੇ ਪਾਸ ਕੀਤੇ ਸੀ ਲੇਕਿਨ ਸ਼ਾਇਦ ਇਹਨਾਂ ਨੂੰ ਇਹ ਕੰਮ ਵੀ ਘੱਟ ਲੱਗੇ ਨੇ ਲੇਕਿਨ ਮੈਂ ਇੰਨਾ ਕਹਿੰਦੀ ਜਿੰਨੇ ਵੀ ਅੱਗੇ ਉਦਘਾਟਨ ਹੋਣਗੇ ਇਹ ਇਹੀ ਕੰਮ ਮੇਰੇ ਦੁਆਰਾ ਪਾਸ ਕੀਤੇ ਗਏ ਕੰਮਾਂ ਦੇ ਹੋਣਗੇ ਕਿੰਨਾ ਸਫਰ ਰਿਹਾ ਕੰਡਿਆ ਤਾਜ ਦਾ ਦੱਸੋ ਕਿ 400 ਆਪਾਂ ਦੇਖੋ ਦੋ ਪਹਿਲੂ ਹੁੰਨੇ ਹਨ ਹਰੇਕ ਚੀਜ਼ ਦੇ ਜਿੱਥੇ ਇੱਕ ਚੰਗਾ ਹੁੰਦਾ ਉੱਥੇ ਮਾੜਾ ਵੀ ਹੁੰਦਾ ਲੇਕਿਨ ਪਰਮਾਤਮਾ ਅੱਗੇ ਮੈਂ ਹੱਥ ਜੋੜ ਕੇ ਸੀਸ ਝੁਕਾ ਕੇ ਇਹ ਕਹਿੰਦੀ ਆ ਕਿ ਜੇ ਟੰਡੇ ਨਾ ਹੋਣ ਤਾਂ ਸਮਝਦਾਰੀ ਕਿੱਥੋਂ ਆਉਗੀ ਹਰ ਚੀਜ਼ ਮੈਨੂੰ ਇੱਥੇ ਸਿੱਖਣੇ ਨੂੰ ਮਿਲੀ ਹੈ ਹਰ ਚੀਜ਼ ਦਾ ਮੈਨੂੰ ਪਤਾ ਲੱਗਿਆ ਵੀ ਕਿਸੇ ਬੰਦੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਕਿਸੇ ਤੇ ਭਰੋਸਾ ਨਾ ਕਰੋ ਆਪਣੇ ਆਪ ਔਰ ਆਪਣੇ ਸੱਚੇ ਪਰਮਾਤਮਾ ਤੇ ਭਰੋਸਾ ਕਰੋ ਕਿਉਂਕਿ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਮੈਂ ਪ੍ਰਧਾਨ ਬਣੀ ਸੀ ਤਾਂ ਮੇਰੇ ਨਾਲ ਜਿਹੜੇ ਜੁੜੇ ਹੋਏ ਬੰਦੇ ਸੀ ਮੈਂ ਨਹੀਂ ਜਦਕਿ ਉਹ ਮੈਨੂੰ ਦਾਊ ਸਾਹਿਬ ਲੈ ਗਏ ડાઉન સાબ ਖਰੜਾ ਜਿਹੜੇ ਬਹੁਤ ਮਹਾਨਤਾ ਪੋਲੀਵਰ ਤੇ ਨਮਨ ਕਰਦੀਆਂ ਮੈਂ ਉਹਨਾਂ ਨੂੰ ਬਹੁਤ ਮਾਨਤਾ ਵਾਲਾ ਗੁਰੂ ਘਰ ਹੈ ਉਹ ਉਥੇ ਉਹ ਮੈਨੂੰ ਲੈ ਕੇ ਗਏ ਸੀਗੇ ਕਿ ਪ੍ਰਧਾਨ ਜੀ ਸੋ ਚੁੱਕੋ ਅਸੀਂ ਤੁਹਾਡਾ ਸਾਥ ਨਹੀਂ ਛੱਡਾਂਗੇ ਤੁਸੀਂ ਸਾਡਾ ਸਾਥ ਨਾ ਛੱਡੋ ਦੇਣ ਨੂੰ ਮੈਂ ਅਸਤੀਫਾ ਵੀ ਦੇ ਸਕਦੀ ਸੀ ਮੈਨੂੰ ਪਤਾ ਸੀਗਾ ਵੀ ਉਹਨਾਂ ਦੇ ਕੋਲ ਪੂਰੇ ਬੰਦੇ ਨੇ ਲੇਕਿਨ ਮੇਰੇ ਕੋਲ ਨਹੀਂ ਹੈਗੇ ਲੇਕ ਅਸਤੀਫਾ ਨਾ ਦੇਣ ਦਾ ਮੇਰਾ ਕਾਰਨ ਇਹੀ ਸੀਗਾ ਕਿ ਅੱਜ ਉਹਨਾਂ ਦਾ ਪਰਦਾ ਫਾਸ਼ ਕਰਨਾ ਸੀਗਾ ਜਿਨ੍ਹਾਂ ਨੇ ਦਾਉਨ ਸਾਹਿਬ ਮੱਥਾ ਟੇਕਿਆ ਉਸ ਪਰਮਾਤਮਾ ਨੂੰ ਵੀ ਟੀਚ ਸਮਝਿਆ ਉਸ ਸੱਚੇ ਪਰਮਾਤਮਾ ਨੂੰ ਆਰਤੀ ਦੇ ਸਮੇਂ ਉੱਥੇ ਉਹ ਬੈਠੇ ਸੀ ਮੈਨੂੰ ਪਟਿਆਲੇ ਤੋਂ ਉਹਨਾਂ ਨੇ ਸੱਦਿਆ ਸੀ ਮੈਂ ਪਟਿਆਲੇ ਸੀਗੀ ਉਸ ਟਾਈਮ ਵਿਪਰਧਾਨ ਤੋਂ ਸੌਂਚ ਕਣੀਆਂ ਨਾਲੇ ਅਸੀਂ ਸੌਂਚ ਕਣੀਏ ਕਿ ਅਸੀਂ ਇੱਕ ਦੂਸਰੇ ਦਾ ਸਾਥ ਨਹੀਂ ਚੱਡਾਂਗੇ ਲੇਕਿਨ ਅਜ ਉਹਨਾਂ ਨੇ ਪਰਮਾਤਮਾ ਨੂੰ ਵੀ ਟੀਚ ਸਮਝਿਆ ਉਸ ਪਰਮਾਤਮਾ ਨੇ ਉਹਨਾਂ ਨੂੰ ਉਸ ਚੀਜ਼ ਦਾ ਜਵਾਬ ਦੇ ਹੀ ਦੇਣਾ ਲੇਕਿਨ ਮੈਂ ਉਸ ਪਰਮਾਤਮਾ ਦੀ ਰਜ਼ਾਮੰਦੀ 'ਚ ਹਮੇਸ਼ਾ ਰਹਾਂਗੀ ਮੈਂ ਇੱਕ ਗੱਲ ਹੋਰ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦੀ ਆ ਇਸ ਕੁਰਸੀ ਤੋਂ ਉੱਠਣ ਲੱਗੀ ਆ ਲੇਕਿਨ ਮੈਂ ਆਪਣੇ ਲਈ ਇੱਜ਼ਤ ਲੈ ਕੇ ਉੱਠਣ ਲੱਗੀ ਆ ਮਨੂੰ ਅੱਜ ਕੋਈ ਐ ਨਹੀਂ ਕਹਿ ਸਕਦਾ ਕਿ ਇਹ ਦਲ ਬਦਲੂ ਐ ਮਨੂੰ ਅੱਜਕੱਲ ਕੋਈ ਐ ਨਹੀਂ ਕਹਿ ਸਕਦਾ ਕਿ ਇਹ ਬਦਲਾਖੋਰੀ ਦੀ ਨੀਤੀ ਆ ਬਣਾ ਰਹੀ ਐ ਜਦ ਕਿ ਮੇਰੇ ਨਾਲ ਬਦਲਾਖੋਰੀ ਦੀ ਨੀਤੀ ਹੋਈ ਵੀ ਅਕਾਲੀਆਂ ਦੀ ਪ੍ਰਧਾਨ ਕੁਰਸੀ ਤੇ ਬੈਠੀ ਕਿੱਦਾਂ ਐ ਤੇ ਇਮਾਨਦਾਰੀ ਇਮਾਨਦਾਰੀ ਤਾਂ ਮੈਂ ਕਰਕੇ ਦਿਖਾਈ ਆ ਜਿਹੜੇ ਬੋਲਦੇ ਸੀ ਅਸੀਂ ਇਮਾਨਦਾਰ ਨਾਲੇ ਕਿ ਇਮਾਨਦਾਰੀ ਹੈ ਜੋ ਮੈਂ ਕਰਕੇ ਦਿਖਾਈ ਹੈ ਕੋਈ ਐਮਸੀ ਆਏ ਜਾਂ ਨਹੀਂ ਸੀ ਚਾਹੇ ਮੇਰੀ ਪਾਰਟੀ ਦਾ ਸੀ ਚਾਹੇ ਕਿਸੇ ਹੋਰ ਦੀ ਪਾਰਟੀ ਦਾ ਸੀ ਚਾਹੇ ਕਾਂਗਰਸ ਦਾ ਚਾਹੇ ਆਮ ਆਦਮੀ ਪਾਰਟੀ ਦਾ ਲੇਕਿਨ ਪ੍ਰੋਪਰ ਹਰੇਕ ਮੀਟਿੰਗ ਦੇ ਵਿੱਚ ਬਰਾਬਰਤਾ ਦੇ ਨਾਲ ਹਰੇਕ ਦੇ ਕੰਮ ਪਏ ਨੇ ਕਿਸੇ ਵੀ ਚੀਜ਼ 'ਚ ਕਿਸੇ ਵੀ ਐਮਸੀ ਨੂੰ ਕੋਈ ਵੀ ਅਸੀਂ ਨਿਰਾਸ਼ਾ ਨਹੀਂ ਦਿੱਤੀ ਸੋ ਇੱਥੇ ਮੈਂ ਆਪਣੀ ਇਮਾਨਦਾਰੀ ਬਾਰੇ ਦੱਸ ਨਹੀਂ ਆ ਤੇ ਮੈਂ ਕਦੀ ਆਪਣਾ ਦਲ ਨਹੀਂ ਬਦਲਿਆ ਕਦੀ ਆਪਣੀ ਪਾਰਟੀ ਨਹੀਂ ਬਦਲੀ ਕਿਉਂਕਿ ਪਾਰਟੀ ਰੱਬ ਦਾ ਰੂਪ ਮੰਨੀ ਜਾਂਦੀ ਆ ਪਾਰਟੀ ਨੂੰ ਪਿਤਾ ਦਾ ਰੂਪ ਮੰਨਿਆ ਜਾਂਦਾ ਪਾਰਟੀ ਛੱਡਣ ਵਾਲਾ ਬਦਲੂਈ ਕਹਾਉਣਾ ਦੂਜੇ ਦੀ ਥਾਲੀ ਦੇ ਲੱਡੂ ਦੇਖਦੇ ਆ ਨਾ ਜਿਹੜਾ ਬੜਾਈ ਲੱਗਦਾ ਲੇਕਿਨ ਪਤਾ ਤਾਂ ਉਦੋਂ ਲੱਗਦਾ ਜਦੋਂ ਆਪਣੇ ਹੱਥ ਵਿੱਚ ਆਪੋ ਜੀਸ਼ਨ ਤੋਂ ਅੰਦਾਜ਼ਨ ਦਈਏ ਕਿ ਜਦੋਂ ਜਸਪ੍ਰੀਤ ਕੌਰ ਲੰਘਿਆ ਖਰੜ ਪਹੁੰਚੇ ਤਾਂ ਉਹਨਾਂ ਦੀ ਗੱਡੀ ਦੇ ਵਿੱਚ ਉਤਰ ਕੇ ਉਹਨਾਂ ਨੇ ਪੁੱਛਿਆ ਵੀ ਪ੍ਰੈਸ ਨੂੰ ਅੰਦਰ ਜਾਣ ਤੋਂ ਕਿਉਂ ਰੋਕਿਆ ਜਾ ਰਿਹਾ ਹੈ ਇਸ ਤੋਂ ਬਾਅਦ ਅੰਦਰ ਮੀਟਿੰਗ ਸ਼ੁਰੂ ਹੋਈ ਜਸਪ੍ਰੀਤ ਕੌਰ ਲੰਘਿਆ ਕਾਲੀ ਦਲ ਦੇ ਨੇ ਉਹਨਾਂ ਖਿਲਾਫ ਬੇਪਰੋਸਗੀ ਦਾ ਮਤਾ ਪਾਇਆ ਗਿਆ ਸੀ ਟੋਟਲ 27 ਐਮਸੀ ਇੱਕ ਐਮਐਲਏ ਅਨਮੋਲ ਗਗਨਮਾਨ ਇੱਕ ਐਮਐਲਏ ਚਰਨਜੀਤ ਚੰਨੀ ਟੋਟਲ 29 ਵੋਟਾਂ ਬੀ ਬੰਦਿਆਂ ਨੇ ਬੇਪਰੋਸਗੀ ਦੇ ਮਤੇ ਤੇ ਸਹਿਮਤੀ ਪ੍ਰਗਟਾਈ ਜਿਸ ਤੋਂ ਬਾਅਦ ਅਨਮੋਲ ਗਗਨਮਾਨ ਨੇ ਲੋਕਾਂ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਅਭੀ ਤੋਂ ਪਾਰਟੀ ਸ਼ੁਰੂ ਹੋਈ ਹੈ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਬਹੁਤ ਵਧੀਆ ਕੰਮ ਜਿਹੜਾ ਹੁਣ ਖੜੜਦਾ ਹੋ ਕੀਤਾ ਜਾਵੇਗਾ ਬਾਅਦ ਦੇ ਵਿੱਚ ਪ੍ਰੈਸ ਨੂੰ ਸੰਬੋਧਿਤ ਕਰਦੇ ਹੋਏ ਜਸਪ੍ਰੀਤ ਕੌਰ ਲੌਂਗਿਆ ਨੇ ਕਿਹਾ ਕਿ ਪ੍ਰਧਾਨ ਸਨ ਨਗਰ ਕੌਂਸਲ ਖਰੜ ਦੇ ਉਹਨਾਂ ਨੇ ਕਿਹਾ ਕਿ ਅੱਜ ਤੋਂ ਬਾਅਦ ਮੈਂ ਇਹ ਕੁਰਸੀ ਛੱਡ ਰਹੀ ਹਾਂ ਜਿੰਨਾ ਐਮਸੀਆ ਨੇ ਮੇਰੇ ਨਾਲ ਜਾ ਕੇ ਗੁਰਦੁਆਰੇ ਸੌਂ ਖਾਦੀਆਂ ਨੇ ਉਹਨਾਂ ਨੇ ਪਾਰਟੀ ਬਦਲ ਲਈ ਹੈ ਪਰ ਮੈਂ ਨਹੀਂ ਬਦਲੀ ਦਾ ਜਸਪ੍ਰੀਤ ਕੌਰ ਲੰਗਿਆ ਦਾ ਬਿਆਨ ਤੁਸੀਂ ਜਿਹੜਾ ਸੁਣ ਲਿਆ ਪਰ ਉਸ ਤੋਂ ਨਾਲ ਹੀ ਜਿਹੜਾ ਗगन ਅਨਮੋਲ ਮਾਨ ਨੇ ਵੀ ਕਿਹਾ ਕਿ ਅਭੀ ਤਾਂ ਪਾਰਟੀ ਸ਼ੁਰੂ ਹੋਈ ਹੈ ਕੀ ਕੁਝ ਕਹਿ ਰਹੇ ਨੇ ਅਨਮੋਲ ਗਗਨ ਮਾਨ ਤੁਹਾਨੂੰ ਉਹ ਵੀ ਸੁਣਵਾ ਦੰਨੇ ਆ ਪਰਮਾਤਮਾ ਦੀ ਕਿਰਪਾ ਦੇ ਨਾਲ ਪਰਮਾਤਮਾ ਦੇ ਹੁਕਮ ਦੇ ਨਾਲ ਹਾਂਜੀ ਹਾਂਜੀ ਮੈਂ ਸਾਰਾ ਮੀਡੀਆ ਤੇ ਸਾਰੇ ਖਰੜ ਦੇ ਵਸਨੀਕਾਂ ਨੂੰ ਵਧਾਈ ਦਿੰਨੀ ਆ ਕੀ ਖਰੜ ਚ ਖਰੜ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਕਮੇਟੀ ਹੈ ਉਹ ਬਣਨ ਨੂੰ ਤਿਆਰ ਹੈ ਵਰਦਾਨ ਖਰੜ ਦੇ ਮੌਜੂਦਾ ਪ੍ਰਧਾਨ ਦੇ ਖਿਲਾਫ ਜਿਹੜਾ ਆ ਵਿਸ਼ਵਾਸ ਮਤਾ ਪਾਸ ਕੀਤਾ ਗਿਆ ਸੀ ਉਹ ਮਨਜ਼ੂਰ ਹੋ ਗਿਆ ਹੈ ਉਹ ਮਨਜ਼ੂਰ ਹੋ ਗਿਆ ਹੈ ਤੇ ਸਾਰਿਆਂ ਨੂੰ ਲੋਕਾਂ ਨੂੰ ਵਧਾਈਆਂ ਅੱ비 ਤੋਂ ਪਾਰਟੀ ਸ਼ੁਰੂ ਹੋਈ ਹੈ ਕਿ ਨੀਵਾਂ ਕਰਾਉਂਦਾ ਕਿੰਨੀ ਆਉਂ ਪਈਆਂ ਮੈਂ ਜਿੰਨੇ ਐਮਸੀ ਸਹਿਬਾਨ ਜਿਨ੍ਹਾਂ ਨੇ ਮੇਰੀ ਗੱਲ ਦਾ ਮਾਨ ਰੱਖਿਆ ਜਿਨ੍ਹਾਂ ਨੇ ਇਤਿਹਾਸਕ 43 ਸਾਲਾਂ ਬਾਅਦ ਇਹ ਹੋਇਆ ਕਿ ਪ੍ਰਧਾਨ ਬਦਲੇ ਗਿਆ ਮੈਂ ਮੀਡੀਆ ਜਿੱਨਾ ਖਰੜ ਦਾ ਸਾਹਮਣੇ ਖੜਾ ਪੰਜਾਬ ਦਾ ਖੜਾ ਜਿਨੇ ਐਮਸੀ ਸਹਿਬਾਨ ਮੈਂ ਇੱਕ ਗੱਲ ਦੱਸੂਗੀ ਇਹੋ ਜੀ ਅੱਜ ਅਫਸਰ ਸਹਿਬਾਨਾਂ ਨੇ ਸਾਰਿਆਂ ਨੇ ਸਾਥ ਦਿੱਤਾ ਇੱਕ ਸਾਲ ਦੇ ਅੰਦਰ ਅੰਦਰ ਖਰੜ ਨੂੰ ਰੀਮੋਡਲ ਕਰ ਦਵਾਂਗੇ ਖਰੜ ਦੀ ਇਹੋ ਜੀ ਅਸੀਂ ਨਵੀਂ ਇੱਕ ਪੇਸ਼ ਕਰਾਂਗੇ ਕਿ ਪੂਰਾ ਪੰਜਾਬ ਦੇਖੂਗਾ ਖਰੜ ਸ਼ਹਿਰ ਦੇ ਵਿੱਚ ਕੀ ਹੋਇਆ ਨਾ ਖਰੜ ਦੇ ਵਿੱਚ ਪੈਸੇ ਦੀ ਕਮੀ ਐ ਕਮੀ ਸੀ ਕੰਮ ਕਰਨ ਦੀ ਸਾਡੀ ਮਨਸ਼ਾ ਕਿਸੇ ਨੂੰ ਵੀ ਹਰਾਉਣ ਦੀ ਨਹੀਂ ਸੀ ਕਿਸੇ ਨੂੰ ਪ੍ਰਧਾਨਗੀ ਤੋਂ ਲਾਉਣ ਦੀ ਨਹੀਂ ਸੀ ਸਾਡੀ ਮਨਸ਼ਾ ਸੀ ਖਰੜ ਦੀ ਤਰੱਕੀ ਖਰੜ ਦੀਆਂ ਲੋਕਾਂ ਦੀਆਂ ਉਮੀਦਾਂ ਤੇ ਉਤਰਨਾ ਸੋ ਅਸੀਂ ਖਰੜ ਦੀ ਤਰੱਕੀ ਦੇ ਲਈ ਖਰੜ ਨੂੰ ਰੀਮੋਡਲ ਕਰਨ ਦੇ ਲਈ ਖਰੜ ਨੂੰ ਉਹ ਜਿਹੜਾ 3rd ਕਲਾਸ ਦੇ ਵਿੱਚ ਪਾਇਆ ਜਾਂਦਾ ਕਿ ਇੱਥੇ ਦਾ ਨਵਾਂ ਪ੍ਰਧਾਨ ਹੈ ਜਿਹੜਾ ਨਿਯੁਕਤ ਕਰੂਗੀ ਮੈਂ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਜਿਨ੍ਹਾਂ ਨੇ ਬੜੀਆਂ ਉਮੀਦਾਂ ਦੇ ਨਾਲ ਮੈਨੂੰ ਖਰੜ ਦਾ ਐਮ.ਐਲ.ਏ ਬਣਾਇਆ ਅੱਜ ਉਹਨਾਂ ਦੇ ਅਸ਼ੀਰਵਾਦ ਨਾਲ ਸਹਿਯੋਗ ਦੇ ਨਾਲ ਅਸੀਂ ਨਵਾਂ ਪ੍ਰਧਾਨ ਜਿਹੜਾ ਖਰੜ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਦਾ ਹਮੇਸ਼ਾ ਸਹਿਯੋਗ ਰਿਹਾ ਭਗਵੰਤ ਮਾਨ ਜੀ ਦਾ ਅਸੀਂ ਨਵਾਂ ਪ੍ਰਧਾਨ ਹੈ ਜਿਹੜਾ ਖਰੜ ਚਾਹਾਂ ਮੈਨੂੰ ਕਿੰਨੇ ਦਿਨਾਂ ਦੇ ਵਿੱਚ ਤੁਸੀਂ ਨੋਟੀਫਿਕੇਸ਼ਨ ਜਾਰੀ ਹੋਏਗਾ ਕਿੰਨੇ ਦਿਨਾਂ ਜਿਹੜਾ ਨਵਾਂ ਨੋਟੀਫਿਕੇਸ਼ਨ ਮੇਰਵਾ ਕੀ ਰਿਹਾ VOTING ਦਾ ਜੀ ਮੇਰੇ ਭਾਜੀ ਅਸੀਂ 29 29 ਬਲਾਉ ਤੁਸੀਂ ਕਿਉਂਕਿ ਐਮਐਲਏ ਸਾਹਿਬ ਚਰਨਜੀਤ ਚੰਨੀ ਜੀ ਚਮਕੌਰ ਸਾਹਿਬ ਤੋਂ ਉਹਨਾਂ ਨੇ ਸਹਿਯੋਗ ਕੀਤਾ ਇੱਥੇ ਪਹੁੰਚੇ ਨੇ ਉਹ ਮੇਰੇ ਨਾਲ ਖੜੇ ਨੇ ਤੇ ਅਸੀਂ 29ਾਂ ਵਿੱਚੋਂ 20 ਬੰਦਿਆਂ ਨੇ ਜਿਹੜਾ ਆਪਣੀ ਵੋਮਤ ਹੈ ਜਿਹੜੀ ਅਸੀਂ ਪੇਸ਼ ਕੀਤੀ ਹੈ 27ਾਂ ਵਿੱਚੋਂ 18 ਐਮਸੀ ਸਹਿਬਾਨ ਉਥੇ ਜਿਨ੍ਹਾਂ ਨੇ ਆਪਣੇ ਹਸ ਚੁੱਕ ਕੇ ਕਲੀਅਰ ਕਟ ਬੜਾ ਸ਼ਾਂਤੀ ਕਿਸੇ ਵੀ ਜਨ ਜਿਹੜੇ ਸਾਡੇ ਨਾਲ ਸਹਿਮਤ ਨਹੀਂ ਸੀ ਉਹਨਾਂ ਨੇ ਬੜੀ ਸ਼ਾਂਤੀਪੂਰਵਕ ਅੰਦਰ ਕੋਈ ਸ਼ੋਰ ਸ਼ਰਾਬਾ ਨਹੀਂ ਹੋਇਆ ਕੋਈ ਰੌਲਾ ਨਹੀਂ ਪਿਆ ਤਿੰਨ ਬੰਦੇ ਸੀਗੇ ਇੱਕ ਪਰ ਮੌਜੂਦਾ ਜਿਹੜੇ ਪਹਿਲਾਂ ਪ੍ਰਧਾਨ ਸੀ ਹੁਣ ਤਾਂ ਨਹੀਂ ਰਹੇ ਉਹਨਾਂ ਨਾਲ ਦੋ ਲੇਡੀ ਐਮ ਸੀ ਹੋਰ ਸੀਗੀ ਉਹਨਾਂ ਨੇ ਬੜਾ ਸ਼ਾਂਤੀਪੂਰਵਕ ਸਾਰਾ ਪ੍ਰੋਸੈਸਾ ਬੈਠ ਕੇ ਸੁਣਿਆ ਕਿਸੇ ਵੱਲੋਂ ਕੋਈ ਹੱਲਾ ਨਹੀਂ ਕੀਤਾ ਗਿਆ ਸੀਗਾ ਵੀ ਕਈ ਵਾਰ ਹੱਲਾ ਗੁੱਲਾ ਹੁੰਦਾ ਰੌਲਾ ਪੈਂਦਾ ਬੜਾ ਪੀਸਫੁਲੀ ਡੈਮੋਕਰੈਟਿਕ ਵੇ ਦੇ ਨਾਲ ਪੂਰੀ ਅੰਦਰ ਉਹਦੀ ਪਿਕਚਰੇਜੇਸ਼ਨ ਹੋਈ ਹੈ ਸਰਕਾਰੀ ਆ ਤੌਰ ਤੇ ਬਕਾਇਦਾ ਉਹਦੀ ਫੁਟੇਜ ਜਿਹੜੀ ਵੀਡੀਓਗ੍ਰਾਫੀ ਅੰਦਰ ਪੂਰੇ ਦੇ ਪੂਰੇ ਪ੍ਰੋਸੈਸ ਦੀ ਸਾਰੇ ਐਮਸੀਜ਼ ਦੇ ਬਾਹਰ ਖੜੇ ਕਰਨ ਤੋਂ ਉਹਨਾਂ ਦੇ ਸਾਈਨ ਤੱਕ ਕਰਨ ਤੇ ਪੀਸਫੁੱਲ ਡੈਮੋਕਰੇਟੀ ਹੈ ਨਹੀਂ ਕਿ ਸਰਕਾਰ ਹੈ ਤੇ ਕੋਈ ਧੱਕਾ ਹੋਇਆ ਜਿੰਨੇ ਐਮਸੀ ਸਹਿਬਾਨ ਨੇ ਸਾਰੇ 18 ਦੇ 18 ਪਿੱਛੇ ਖੜੇ ਨੇ ਦੋ ਅਸੀਂ 20 ਜਣਿਆਂ ਨੇ ਪ੍ਰਧਾਨ ਨੂੰ ਉਤਾਰਨ ਦਾ ਤੇ ਨਵਾਂ ਪ੍ਰਧਾਨ ਨਿਯੁਕਤ ਕਰਨ ਦਾ ਜਿਹੜਾ ਮਤਾ ਉਹ ਪਾਸ ਕੀਤਾ ਹੈ ਲੱਗਦਾ ਪ੍ਰਧਾਨ ਕਦੋਂ ਕਿੰਨੇ ਕਿੰਨੇ ਘੰਟੇ ਜਮਾਨੇ ਕਿੰਨੇ ਦਿਨਾਂ ਚ ਬਣ ਜਿਗਾ ਜੀ ਬਸ ਜਲਦੀ ਤੁਹਾਡੀ ਅੱਗੇ ਇਹਨਾਂ ਤੋਂ ਹੀ ਕਹਿੰਦੇ VOTING ਇਹਨਾਂ ਤੋਂ ਹੀ ਕਰਾਉਣੀ ਹੈ ਜੀ ਕਹਿੰਦੇ ਰਾਜਨੀਤੀ ਤੋਂ ਪ੍ਰੇਰਿਤ ਹੋਏਗਾ ਜਿਹੜਾ ਪ੍ਰਧਾਨ ਹੋਵੇਗਾ ਉਹ ਇਹਨਾਂ ਦੀ 18 ਬੰਦੇ ਜਿਨ੍ਹਾਂ ਨੇ ਅੱਜ ਵੋਟ ਕੀਤੀ ਹੈ ਜਿਹਨੂੰ ਇਹ ਕਹਿਣਗੇ ਉਹਨੂੰ ਬਣਾਇਆ ਜਾਏਗਾ ਇਹਨਾਂ ਦੀ ਮਰਜ਼ੀ ਚੱਲੂਗੀ ਐਮਸੀਸ ਨੂੰ ਪਾਵਰ ਦਿੱਤੀ ਜਾਊਗੀ ਐਮਸੀਸ ਕੰਮ ਕਰਨਗੇ ਐਮਸੀਸ ਨੂੰ ਪਤਾ ਹੋਣਾ ਸਾਡੇ ਬੋਰਡ ਵਿੱਚ ਕੀ ਕੰਮ ਹੋ ਰਿਹਾ ਹੈ ਲੋਕਲ ਪਾਵਰ ਦੇਣਾ ਸਵਰਾਜ ਦਾ ਮਾਡਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਇੱਕ ਮਾਡਲ ਸੀਗਾ ਕਿ ਆਮ ਜਿਹੜਾ ਨੀਚੇ ਤੱਕ ਪੋਲਿਟਿਕਸ ਨੂੰ ਪਾਵਰ ਦਿੱਤੀ ਜਾਵੇ ਉਹਦੇ ਉੱਤੇ ਪਹਿਰਾ ਦੇਣਾ ਸਾਡਾ ਕੰਮ ਹੈ ਸਾਡਾ ਫਰਜ ਹੈ ਤੇ ਹਰ ਇੱਕ ਐਮਸੀ ਨੂੰ ਜਿਹੜੀ ਉਹਨਾਂ ਦੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ ਕਿ ਇਹਨਾਂ ਨੇ ਆਪਣੇ ਆਪਣੇ ਵਾਰਡਸ ਦੇ ਵਿੱਚ ਕੰਮ ਕੀਤਾ ਸੋ ਖਰੜ ਲਈ ਇੱਕ ਨਵੇਂ ਅਧਿਆਏ ਅਧਿਆਏ ਵੀ ਅੱਜ ਇਹਨਾਂ ਸਾਰੇ ਐਮਸੀਸ ਨੇ ਸ਼ੁਰੂਆਤ ਕੀਤੀ ਹੈ ਇਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਨਾ ਇਹਨਾਂ ਨੇ ਜਿਸ ਉਮੀਦ ਨਾਲ ਅੱਜ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤੀ ਹੈ ਨਵਾਂ ਪ੍ਰਧਾਨ ਨਿਯੁਕਤ ਕਰਨ ਵਿੱਚ ਜੋ ਇਹਨਾਂ ਨੇ ਅੱਜ ਇੱਕ ਆਪਣੀ ਭੂਮਿਕਾ ਨਿਭਾਈ ਹੈ ਤੇ ਇਹਨਾਂ ਦੀ ਤੇ ਖਰੜ ਦੇ ਲੋਕਾਂ ਦੀਆਂ ਉਮੀਦਾਂ ਦੇ ਖਰੇ ਉਤਰਨ ਦਾ ਸਮਾਂ ਆ ਗਿਆ ਤੇ ਜੋ ਉਮੀਦਾਂ ਨਾਲ ਇਹਨਾਂ ਨੇ ਅੱਜ ਇਹ ਸਾਰੀ ਕਾਰਵਾਈ ਪਾਈ ਆ ਇਹ ਇਸ ਗੱਲ ਨੂੰ ਇਹਨਾਂ ਨੂੰ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਉਹ ਕਲੀਅਰ ਹੋ ਜਾਣੀ ਹੈ ਕਿ ਵਾਕਿਆ ਜੀ ਜਿਹੜਾ ਗਰਾਊਂਡ ਉੱਤੇ ਹੈ ਕੰਮ ਉਹ 100 ਗੁਣਾ ਜ਼ਿਆਦਾ ਰਸ्तार ਦੇ ਨਾਲ ਹੋ ਰਿਹਾ ਹੈ ਤੇ ਲੋਕਾਂ ਨੂੰ ਮੈਂ ਵਧਾਈ ਦਿੰਨੀ ਆ ਵੀ ਤੁਹਾਡੀ ਹੁਣ ਬੱਲੇ ਬੱਲੇ ਐ ਖਰੜ ਦੇਖਿਓ ਆਪਾਂ ਕੀ ਬਣਾਉਨੇ ਆ ਸਾਰਾ ਪੰਜਾਬ ਚੰਨੀ ਸਾਹਿਬ ਚੰਨੀ ਸਾਹਿਬ ਤੁਸੀਂ ਕੁਝ ਕਹਿਣਾ ਚੰਨੀ ਸਾਹਿਬ ਕੀ ਕਹਿਣਾ ਚਾਹੋਗੇ ਚੰਨੀ ਸਾਹਿਬ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤੁਸੀਂ ਹਾਂਜੀ ਸਾਹਿਬ ਨੂੰ ਦੋ ਲੈਣਾ ਜੀ ਹਾਂਜੀ ਐਮਐਲਏ ਸਾਹਿਬ ਅਨਮੋਲ ਗਗਨ ਮਾਨ ਜੀ ਨੂੰ ਫਤਿਹ ਦਵਾਇਦਾਂ ਸਾਰੇ ਐਮਸੀ ਸਾਹਿਬਾਨ ਉਹਨਾਂ ਦਾ ਧੰਨਵਾਦ ਨਾਲ ਵਧਾਈਆਂ ਇੱਕ ਇੱਕ ਇਤਿਹਾਸ ਰਚਿਆ ਗਿਆ ਹੈ ਅੱਜ ਖਰੜ 'ਚ ਔਰ ਵੀ ਦੇਖੋ ਜੀ 18 ਐਮਸੀ ਸਾਹਿਬਾਨ ਦੋ ਸਾਡੀਆਂ ਵੋਟਾਂ ਔਰ ਬੜੇ ਪੀਸਫੁਲੀ ਹੋਇਆ ਔਰ ਕਿਸੇ ਤਰ੍ਹਾਂ ਦਾ ਕੋਈ ਸ਼ੋਸ ਰੱਬਾ ਨਹੀਂ ਸੋ ਮੈਂ ਬਹੁਤ-ਬਹੁਤ ਵਧਾਈ ਦਿੰਦਾ ਔਰ ਇਹ ਖਰੜਲੀ ਇੱਕ ਨਵਾਂ ਸੂਰਜ ਮਖਵਾਂਗਾ ਚੜਿਆ ਹੈ ਕਿਉਂਕਿ ਹੁਣ ਤੱਕ ਆਪਾਂ ਦੇਖਦੇ ਆਏ ਆ ਕਿ ਬਹੁਤ ਮਾੜਾ ਹਾਲ ਸੀ ਸੀਵਰੇਜ ਦਾ ਤੇ ਹੋਰ ਸਾਫ-ਸਫਾਈ ਦਾ ਲੇਕਿਨ ਹੁਣ ਜਿਹੜਾ ਹੈਗਾ ਜਿੰਨਾ ਸਮਾਂ ਬਚਿਆ ਇੱਕ ਬਹੁਤ ਵਧੀਆ ਜਿਹੜਾ ਖਰੜ ਨਿਖੜ ਕੇ ਆਏਗਾ ਇਹ ਹਲਕਾ ਔਰ ਇਹ ਕਿਉਂਕਿ ਬਹੁਤ ਅਹਿਮ ਜਿਹੜਾ ਖੜੜ ਦੀ ਪੋਜੀਸ਼ਨ ਹੈ ਬਿਲਕੁਲ ਸਾਡੀ ਰਾਜਧਾਨੀ ਦੇ ਨਾਲ ਹੈ ਸੋ ਇਹਦੇ ਚਾਹੀਦਾ ਵੀ ਸੀ ਵੀ ਜੋ ਵੀ ਬਾਹਰੋਂ ਆਉਂਦਾ ਇੱਕ ਇਹ ਗੇਟਵੇ ਹੈਗਾ ਜੋ ਪੰਜਾਬ ਸੋ ਮੈਂ ਬਹੁਤ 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 ਅੰਦਰ ਸਾਰੇ ਅਰਪੋਰਟ ਹੋਏ ਠੀਕ ਹੈ ਜੀ ਓਕੇ ਜੀ ਓਕੇ